ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਅੱਜ ਕੱਲ੍ਹ ਜਿਹੜਾ ਅਧਾਰ ਕਾਰਡ ਹੈ, ਆਪਣੇ ਬੈਂਕ ਖਾਤੇ ਦੇ ਨਾਲ Link ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਸਾਡਾ ਜਿਹੜਾ ਅਧਾਰ ਕਾਰਡ ਹੈ, ਬੈਂਕ ਖਾਤੇ ਨਾਲ Link ਹੈਗਾ ਜਾਂ ਨਹੀਂ ਹੈਗਾ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ, ਤੁਸੀਂ ਘਰੇ ਬੈਠ ਕੇ ਆਪਣੇ ਫੋਨ ਤੇ ਬੜੇ ਆਰਾਮ ਦੇ ਨਾਲ ਚੈੱਕ ਕਰ ਸਕਦੇ ਆ ਵੀ ਤੁਹਾਡਾ ਅਧਾਰ ਕਾਰਡ ਬੈਂਕ ਖਾਤੇ ਨਾਲ Link ਹੈ ਜਾਂ ਨਹੀਂ ਹੈ। ਚੈੱਕ ਕਰਨਾ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦਾ Google Chrome open ਕਰਨਾ। ਇੱਥੇ ਆਪਾਂ ਸਰਚ ਕਰਨਾ UIDAI। ਇੱਥੇ ਸਰਚ ਕੀਤਾ, ਕਰਨ ਤੋਂ ਬਾਅਦ ਤੁਸੀਂ ਇੱਥੇ ਆ ਜਾਣਾ। ਬਿਲਕੁਲ ਤੁਹਾਨੂੰ ਡਰਨ ਦੀ ਲੋੜ ਨਹੀਂ, ਬਿਲਕੁਲ ਸੇਫ ਆ। ਕਰਨ ਤੋਂ ਬਾਅਦ ਕੀ ਕਰਨਾ, ਇੱਥੇ ਆਪਾਂ ਪਹਿਲੇ 'ਤੇ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਥੇ ਆਪਾਂ ਲੈਂਗੁਏਜ ਸਿਲੈਕਟ ਕਰਨੀ ਇੰਗਲਿਸ਼। ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਹੈਗਾ ਆਧਾਰ ਸਰਵਿਸ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਆਧਾਰ ਲਿੰਕਿੰਗ ਸਟੇਟਸ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਇੱਕ ਸਾਈਡ 'ਤੇ ਐਪ ਦਾ ਆ ਗਿਆ, ਇੱਕ ਪਾਸੇ ਕੰਟੀਨਿਊ ਇਨ ਵੈਬ, ਇੱਥੇ ਆਪਾਂ ਕਲਿੱਕ ਕਰ ਦੇਣਾ, ਵੈਬ 'ਤੇ ਕਰਨਾ। ਕਰਨ ਤੋਂ ਬਾਅਦ ਆਪਾਂ ਫੇਰ ਥੱਲੇ ਆਉਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਥੱਲੇ ਆ ਜਾਣਾ ਬੈਂਕ ਸੈਂਡਿੰਗ ਸਟੇਟਸ, ਇੱਥੇ ਆਪਾਂ ਕਲਿੱਕ ਕਰਨਾ। ਕਰਨ ਤੋਂ ਬਾਅਦ ਹੁਣ ਇੱਥੇ ਆਪਾਂ ਆਪਣਾ ਅਧਾਰ ਕਾਰਡ ਭਰਨਾ ਅਤੇ ਆਹ ਜਿਹੜਾ ਥੱਲੇ ਕੋਡ ਲਿਖਿਆ ਕੈਪਚਾ, ਇਹ ਭਰਨਾ, ਬਿਲਕੁਲ ਸਹੀ ਸਹੀ ਭਰਨਾ, ਇੱਕ ਵੀ ਅੱਖਰ ਦੀ ਤੁਹਾਡੇ ਮਿਸਟੇਕ ਨਹੀਂ ਹੋਣੀ ਚਾਹੀਦੀ। ਜੇਕਰ ਤੁਸੀਂ ਇੱਕ ਵੀ ਅੱਖਰ ਗਲਤ ਭਰਦਾ ਤਾਂ ਇਹਨੇ ਤੁਹਾਡਾ ਬਿਲਕੁਲ ਵੀ ਡਾਟਾ ਜਿਹੜਾ ਨਹੀਂ ਦਿਖਾ ਲੈਣਾ ਹੈਗਾ। ਤਾਂ ਕਰਨ ਤੋਂ ਬਾਅਦ ਅਧਾਰ ਕਾਰਡ ਨੰਬਰ ਅਤੇ ਕੋਡ ਭਰਨ ਤੋਂ ਬਾਅਦ ਤੁਹਾਡਾ ਜਿਹੜਾ ਨੰਬਰ, ਮੋਬਾਈਲ ਨੰਬਰ ਅਧਾਰ ਕਾਰਡ ਦੇ ਨਾਲ Link ਆ, ਉਹਦੇ ਉੱਪਰ ਇੱਕ OTP ਆਉਣਾ। ਉਹ ਤੁਹਾਨੂੰ ਮੈਂ ਦੱਸਦਾ ਵੀ ਤੁਸੀਂ ਉੱਥੇ ਭਰਨਾ, ਭਰ ਕੇ ਲੌਗਇਨ ਕਰਨਾ। ਜਿੱਦਾਂ ਮੈਂ ਆਪਣਾ ਅਧਾਰ ਕਾਰਡ ਇੱਥੇ ਭਰਿਆ ਤਾਂ ਇੱਥੇ OTP ਆ ਗਿਆ। ਇੱਥੇ OTP ਭਰਨ ਤੋਂ ਬਾਅਦ ਆਪਾਂ ਲੌਗਇਨ ਕਰ ਦੇਣਾ। ਲੌਗਇਨ ਕਰਨ ਤੋਂ ਬਾਅਦ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ, ਆਪਾਂ ਇੱਥੇ ਓਕੇ ਕਰ ਦੇਣਾ। ਓਕੇ ਕਰਨ ਤੋਂ ਬਾਅਦ ਫਿਰ ਆਪਾਂ ਕੰਟੀਨਿਊ ਇਨ ਵੈਬ ਇੱਥੇ ਕਲਿੱਕ ਕਰ ਦੇਣਾ। ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਥੱਲੇ ਆਉਣਾ, ਤੁਸੀਂ ਦੇਖ ਸਕਦੇ ਬੈਂਕ ਸੈਂਡਿੰਗ ਸਟੇਟਸ, ਇੱਥੇ ਆਪਾਂ ਕਲਿੱਕ ਕਰਨਾ। ਜਦੋਂ ਇੱਥੇ ਆਪਾਂ ਕਲਿੱਕ ਕਰਨਾ, ਤੁਸੀਂ ਦੇਖ ਸਕਦੇ ਆ ਉੱਪਰ ਅਧਾਰ ਕਾਰਡ ਨੰਬਰ ਆ ਗਿਆ ਹੈ ਨਾ, ਵੀ ਜਿਹੜੇ ਲਾਸਟ ਵਾਲੇ ਅੱਖਰ ਉਹਨੂੰ ਚਾਰ ਤੁਹਾਡੇ ਅਧਾਰ ਕਾਰਡ 'ਤੇ ਦੱਸ ਦੇਣਾ ਵੀ ਆਹ ਲਾਸਟ ਵਾਲੇ ਇਹਦੇ ਅੱਖਰ ਆ, ਵੀ ਤੁਸੀਂ ਦੇਖ ਸਕਦੇ ਹੈ ਨਾ ਵੀ ਜਿਹੜਾ ਤੁਹਾਡਾ ਅਧਾਰ ਕਾਰਡ ਹੈਗਾ। ਤਾਂ ਥੱਲੇ ਬੈਂਕ ਦਾ ਨਾਮ ਆ ਜਾਣਾ, ਤੁਹਾਡੀ ਕਿਹੜੀ ਬੈਂਕ ਦੇ ਨਾਲ ਤੁਹਾਡਾ Link ਆ। ਤਾਂ ਥੱਲੇ ਇਹਨੂੰ ਦੱਸ ਦੇਣਾ ਬੈਂਕ ਸੈਂਡਿੰਗ ਸਟੇਟਸ, ਯਾਨੀ ਕਿ ਗਰੀਨ ਟਿਕ ਵੱਜੀ ਹੋ। ਜੇ ਇੱਥੇ ਮਤਲਬ ਕਾਂਟਾ ਵੱਜਿਆ ਹੋਇਆ ਲਾਲ ਰੰਗ ਦਾ, ਤੁਸੀਂ ਸਮਝੋ ਵੀ ਤੁਹਾਡਾ ਜਿਹੜਾ ਅਧਾਰ ਕਾਰਡ ਕੋਈ ਵੀ ਨਹੀਂ Link ਹੈ, ਨਹੀਂ ਸਾਰਾ ਡਾਟਾ ਨਹੀਂ ਸ਼ੋਅ ਕਰਨਾ। ਦਾ ਲਾਸਟ ਅਪਡੇਟ ਉਹ ਵੀ ਇਹਨੇ ਦੱਸ ਦੇਣੀ ਆ। ਅਤੇ ਇੱਦਾਂ ਤੁਸੀਂ ਬੜੇ ਆਰਾਮ ਦੇ ਨਾਲ ਘਰ ਬੈਠੇ ਆਪਣਾ ਚੈੱਕ ਕਰ ਸਕਦੇ ਆ ਵੀ ਤੁਹਾਡੇ ਅਧਾਰ ਕਾਰਡ ਦੇ ਨਾਲ ਕਿਹੜਾ ਮਤਲਬ ਬੈਂਕ ਖਾਤਾ Link ਆ, ਅਤੇ ਤੁਹਾਨੂੰ ਕੋਈ ਬੈਂਕ ਜਾਣ ਦੀ ਲੋੜ ਨਹੀਂ। ਜਾ ਕੇ ਚੈੱਕ ਜ਼ਰੂਰ ਕਰੋ ਵੀ ਤੁਹਾਡਾ ਅਧਾਰ ਕਾਰਡ ਬੈਂਕ ਦੇ ਨਾਲ ਬਿਲਕੁਲ Link ਆ। ਤਾਂ ਜਿਹਨੂੰ ਇਹਦੇ ਬਾਰੇ ਪਤਾ ਸੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਸ ਵੀਡੀਓ ਨੂੰ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਓ, ਕਿਉਂਕਿ ਹਰੇਕ ਬੰਦੇ ਦੇ ਇਹ ਜਾਣਕਾਰੀ ਕੰਮ ਆਉਣ ਵਾਲੀ ਆ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।